ਦੋ ਹਜ਼ਾਰ ਤਿੰਨ ਤੋਂ ਬਾਡੀ ਬਿਲਡਿੰਗ ਸਟਾਰਟ ਕੀਤੀ, ਜਦੋਂ ਕਿ ਮੈਂ ਅਠੱਤੀ ਅਠੱਤੀ ਕਿਲੋ ਦਾ ਸੀਗਾ। ਹਵਾ ਤੇਜ਼ ਚੱਲਦੀ ਹੋਵੇ ਤਾਂ ਉੱਡ ਸਕਦਾ, ਉਹੋ ਜਿਹਾ ਮੇਰਾ ਸਰੀਰ ਸੀਗਾ। ਤੇ ਜਦੋਂ ਮੈਂ ਜਿਮ ਜਾਂਦਾ ਆ, ਮੈਨੂੰ ਨਾਲ ਦੇ ਮੁੰਡੇ ਵੀ ਮਜ਼ਾਕ ਦਾ ਪਾਤਰ ਬਣਾਉਂਦੇ ਆ। ਕਹਿੰਦੇ ਅਲੱਗ ਦਿਖਣਾ ਤੇ ਅਲੱਗ ਕੰਮ ਕਰਨਾ ਪੈਣਾ। ਮੈਂ ਭੀੜ 'ਚ ਨਹੀਂ ਚੱਲਣਾ ਚਾਹੁੰਦਾ, ਭੀੜ ਨੂੰ ਆਪਣੇ ਨਾਲ ਚਲਾਉਣਾ ਚਾਹੁੰਦਾ, ਪਰ ਉਹਦੇ ਲਈ ਮੈਨੂੰ ਪਹਿਲਾਂ ਕੁਝ ਅਲੱਗ ਕਰਨਾ ਪੈਣਾ। ਕਿ ਉਸ ਜਾਨਵਰ ਨੂੰ ਮਾਰ ਕੇ ਮੈਂ ਰੋਜ਼ ਹੱਤਿਆ ਕਰੂੰਗਾ? ਇਹ ਮੇਰੀ ਸੋਚ ਆ। ਮੈਂ ਰੋਜ਼ ਹੱਤਿਆ ਕਰੂੰਗਾ, ਮੈਂ ਰੋਜ਼ ਖਾਊਂਗਾ, ਕੀ ਉਹਦੇ ਮਾਸ ਨਾਲ ਮੈਂ ਤਕੜਾ ਹੋ ਜਾਊਂਗਾ? ਇਹ ਪਾਪਾ ਖੁਦ ਕਹਿੰਦੇ ਸੀਗੇ ਕਿ ਜਿਮ ਦੇ ਵਿੱਚ, ਅਸੀਂ ਪੰਜਾਬੀ 'ਚ ਇੱਕ ਵਰਡ ਯੂਜ਼ ਕਰਦੇ ਹਾਂ ਕਿ ਜਿਮ ਦੇ ਵਿੱਚ ਮੰਡੀਰ ਜਾਂਦੀ, ਵਿਹਲੇ ਮੁੰਡੇ ਜਾਂਦੇ। ਇਨਸਾਨ ਦੀ ਇੱਕ ਈਗੋ ਆ, ਈਗੋ ਨੂੰ ਜਦੋਂ ਖਤਮ ਨਹੀਂ ਕਰਦਾ ਕਿ ਮੈਂ ਗਲਤ ਹਾਂ, ਜਦੋਂ ਅਸੀਂ ਗਲਤ ਮੰਨ ਗਏ, ਉੱਤੇ ਅਸੀਂ ਕੰਮ ਕਰਾਂਗੇ। ਜਦੋਂ ਪ੍ਰੋਟੀਨ ਦੀ ਗੱਲ ਆਉਂਦੀ ਆ, ਸਾਡੇ ਦਿਮਾਗ ਦੇ ਵਿੱਚ ਪ੍ਰੋਟੀਨ ਵਾਲਾ, ਪੰਜਾਬੀ 'ਚ ਕਹਾਂ ਤੇ ਡੱਬਾ ਘੁੰਮਣ ਲੱਗ ਪੈਂਦਾ ਕਿ ਮੈਨੂੰ ਪ੍ਰੋਟੀਨ ਉਹ ਖਾਣੀ ਪੈਣੀ। ਜਿਮ ਜਾਣਾ ਜ਼ਰੂਰ ਸ਼ੁਰੂ ਕਰੋ, ਕਿਉਂਕਿ ਜਿਮ ਜਾਣ ਦੇ ਨਾਲ ਹੀ ਈਵਨ ਤੁਹਾਡੀ ਬਾਡੀ ਨਹੀਂ, ਤੁਹਾਡਾ ਬ੍ਰੇਨ ਵੀ ਤਾਂ ਹੀ ਫਿੱਟ ਰਹਿੰਦਾ ਹੈ, ਤੁਹਾਨੂੰ ਬਿਮਾਰੀਆਂ ਤੋਂ ਵੀ ਤਾਂ ਹੀ ਨਿਜਾਤ ਮਿਲਦੀ ਆ। ਧੰਨਵਾਦ ਮੈਂ ਸਿਟੀ ਯੂਨੀਵਰਸਿਟੀ ਦੀ ਸਾਰੀ ਟੀਮ ਦਾ, ਮਨਵੀਰ ਸਰ ਦਾ ਤੇ ਦਵਿੰਦਰ ਭਾਜੀ ਦਾ, ਜਿਹੜਾ ਤੁਸੀਂ ਇੱਥੇ ਬੋਲਣ ਦਾ ਮੌਕਾ ਦਿੱਤਾ। ਸੋ ਮੈਂ ਐਜ਼ ਅ ਬਾਡੀ ਬਿਲਡਰ ਦੋ ਹਜ਼ਾਰ ਤਿੰਨ ਤੋਂ ਬਾਡੀ ਬਿਲਡਿੰਗ ਸਟਾਰਟ ਕੀਤੀ, ਜਦੋਂ ਕਿ ਮੈਂ ਅਠੱਤੀ ਅਠੱਤੀ ਕਿਲੋ ਦਾ ਸੀਗਾ ਦੋ ਹਜ਼ਾਰ ਤਿੰਨ ਤੋਂ। ਤਾਂ ਉਸ ਟਾਈਮ ਜਿੱਦਾਂ ਅੱਜ ਸੋਸ਼ਲ ਮੀਡੀਆ ਤੇ ਬਹੁਤ ਹਰ ਚੀਜ਼ ਦਾ ਬਹਾਵ ਆ, ਫਿਟਨੈਸ ਨੂੰ ਲੈ ਕੇ ਡਾਈਟੀਸ਼ੀਅਨ, ਟ੍ਰੇਨਰ ਆਮ ਮਿਲ ਜਾਂਦੇ ਆ। ਸੋ ਉਦੋਂ ਮੋਬਾਈਲ ਤੱਕ ਨਹੀਂ ਹੁੰਦਾ ਸੀਗਾ। ਉਸ ਸਮੇਂ ਬਾਡੀ ਬਿਲਡਿੰਗ ਸ਼ੁਰੂ ਕੀਤੀ। ਤਾਂ ਜਦੋਂ ਬਾਡੀ ਬਿਲਡਿੰਗ ਸ਼ੁਰੂ ਕਰਦਾ ਆ, ਜਿਮ 'ਚ ਜਾਂਦਾ ਆ, ਤਾਂ ਅਠੱਤੀ ਕਿਲੋ ਦਾ ਬੰਦਾ, ਹਾਈਟ ਮੇਰੀ ਉਦੋਂ ਤਕਰੀਬਨ ਪੰਜ ਫੁੱਟ ਸੱਤ ਇੰਚ ਸੀਗੀ। ਤਾਂ ਤੁਸੀਂ ਉਹਨੂੰ ਇਹ ਕਹਿ ਸਕਦੇ ਕਿ ਇੱਕ ਜਿੱਦਾਂ ਅਸੀਂ ਪੰਜਾਬੀ 'ਚ ਕਹਿੰਦੇ ਕਿ ਬੰਦਾ ਹਵਾ ਤੇਜ਼ ਚੱਲਦੀ ਹੋਵੇ ਤਾਂ ਉੱਡ ਸਕਦਾ, ਉਹੋ ਜਿਹਾ ਮੇਰਾ ਸਰੀਰ ਸੀਗਾ। ਤੇ ਜਦੋਂ ਮੈਂ ਜਿਮ ਜਾਂਦਾ ਆ, ਮੈਨੂੰ ਨਾਲ ਦੇ ਮੁੰਡੇ ਵੀ ਮਜ਼ਾਕ ਦਾ ਪਾਤਰ ਬਣਾਉਂਦੇ ਆ ਕਿ ਜਿਹੜੀ ਅੱਜ ਰੋਡ ਵੀਹ ਕਿਲੋ ਦੀ ਆ, ਮੈਂ ਖਾਲੀ ਉਹ ਰੋਡ ਨਹੀਂ ਚੱਕ ਸਕਦਾ ਸੀਗਾ। ਸੋ ਨਾਲ ਦੀ ਨਾਲ ਜਦੋਂ ਬੰਦਾ ਬਾਡੀ weight ਘੱਟ ਹੁੰਦਾ ਆ, ਉਹਦਾ ਮਿਹਦਾ ਵੀ ਕਮਜ਼ੋਰ ਹੁੰਦਾ, ਤਾਂ ਹੀ ਉਹਦਾ ਬਾਡੀ weight ਘੱਟ ਹੁੰਦਾ। ਮੈਂ ਅੱਜ ਜਿੱਦਾਂ ਮੁੰਡੇ ਸਾਰੇ ਗੱਲ ਕਰਦੇ ਆ, ਮੇਰੇ ਛੋਟੇ ਭਰਾ ਪਿੱਛੇ ਬੈਠੇ ਆ, ਕਿ ਮੈਨੂੰ ਜਦੋਂ ਮੈਂ ਕੁਝ ਖਾਣਾ ਆ, ਮੈਨੂੰ ਖਾਧਾ ਪੀਤਾ ਲੱਗਦਾ ਨਹੀਂ। ਜਦ ਕਿ ਉਹਦਾ ਸੱਚ ਅੱਜ ਸਾਹਮਣੇ ਆਉਂਦਾ ਕਿ ਖਾਧਾ ਪੀਤਾ ਲੱਗਣ ਵਾਲੀ ਗੱਲ ਕਿ ਮੈਂ ਖਾਂਦਾ ਹੀ ਥੋੜਾ ਸੀ ਤੇ ਮੈਨੂੰ ਪਚਦਾ, ਡਾਈਜੈਸਟ ਨਹੀਂ ਹੁੰਦਾ ਸੀ। ਪਰ ਮੈਂ ਹੌਲੀ ਹੌਲੀ ਡਾਈਟੀਸ਼ੀਅਨ ਜਿਹੜੇ ਉਦੋਂ ਕੋਈ ਹੋਣੇ ਜਾਂ ਮੇਰੇ ਜਿਹੜੇ ਸੀਨੀਅਰ ਪਲੇਅਰ ਹੋਣੇ, ਉਹਨਾਂ ਨਾਲ ਮੈਂ ਗੱਲ ਕਰਨੀ, ਤਾਂ ਉਹ ਸਰ ਮੈਂ ਗੱਲ ਕਿੱਦਾਂ ਕਰਦਾ ਸੀ ਕਿ ਪੀਸੀਓ ਤੇ ਜਾ ਕੇ ਉਹਨਾਂ ਨੂੰ ਫੋਨ ਤੇ ਕੰਟੈਕਟ ਕਰਨਾ। ਪੀਸੀਓ ਮੇਰਾ ਖਿਆਲ ਅੱਜ ਕਈਆਂ ਨੂੰ ਨਹੀਂ ਪਤਾ ਹੋਣਾ ਕਿ ਲੈਂਡਲਾਈਨ ਫੋਨ ਹੁੰਦੇ ਸੀਗੇ, ਤੇ ਉਹ ਜਾ ਕੇ ਅਸੀਂ ਪੈਸੇ ਦੇ ਕੇ ਕਾਲ ਕਰਦੇ ਸੀ ਕਿਸੇ ਬਾਡੀ ਬਿਲਡਰ ਆਪਣੇ ਤੋਂ ਵੱਡੇ ਨੂੰ ਜਾ ਕੇ ਕਿ ਭਾਜੀ ਮੈਨੂੰ ਡਾਈਟ ਦੱਸੋ, ਮੈਂ ਵੀ ਤੁਹਾਡੇ ਵਰਗਾ ਸਰੀਰ ਬਣਾਉਣਾ। ਤੇ ਉਹਨਾਂ ਨੇ ਮੇਰਾ ਫੋਨ ਨਹੀਂ ਅਟੈਂਡ ਕਰਨਾ। ਇਹ ਗੱਲ ਦੋ ਹਜ਼ਾਰ ਤਿੰਨ ਦੇ ਵਿੱਚ ਤਕਰੀਬਨ ਨਵੰਬਰ ਮਹੀਨੇ ਦੀ, ਥੋੜਾ ਬਹੁਤਾ ਮੈਂ ਅੱਗੇ ਪਿੱਛੇ ਹੋ ਸਕਦਾ ਕਿਉਂਕਿ ਸਮਾਂ ਬਹੁਤ ਹੋ ਗਿਆ। ਤੇ ਮੈਂ ਪੀਸੀਓ ਤੇ ਜਾ ਕੇ ਇੱਕ ਬਾਡੀ ਬਿਲਡਰ ਨੂੰ ਫੋਨ ਕਰਨਾ, ਹਫ਼ਤੇ 'ਚ ਦੋ ਤੋਂ ਤਿੰਨ ਵਾਰੀ ਉਹਨੂੰ ਫੋਨ ਕਰਨਾ ਤੇ ਉਹਨੇ ਮੈਨੂੰ ਪੰਜਾਬੀ ਵਾਲੀਆਂ ਗੰਦੀਆਂ ਗਾਲਾਂ ਕੱਢ ਕੇ ਮਨਾ ਕਰ ਦੇਣਾ ਕਿ ਤੇਰੇ ਪੱਲੇ ਕੁਛ ਨਹੀਂ ਹੈਗਾ, ਤੂੰ ਕੁਛ ਨਹੀਂ ਕਰ ਸਕਦਾ, ਤੇਰੇ ਵੱਸ ਦਾ ਇਹ ਰੋਗ ਨਹੀਂ ਹੈਗਾ। ਪਰ ਮੈਂ ਟਸ ਤੋਂ ਮਸ ਨਹੀਂ ਸੀ। ਮੈਨੂੰ ਆਪਣਾ ਇੱਕ ਏਮ ਦਿਖ ਰਿਹਾ ਸੀ, ਕਿਉਂਕਿ ਜੇ ਅਸੀਂ ਕੁਛ ਬਣਨਾ ਆ, ਬੱਚਾ ਜੇ ਗੁੱਸੇ ਵਾਲਾ ਸੁਭਾਅ ਹੁੰਦਾ ਉਹ ਬਚਪਨ ਤੋਂ ਹੀ ਹੁੰਦਾ ਆ, ਜੇ ਬੱਚਾ ਇੱਕ ਆਮ ਸੁਭਾਅ ਵਾਲਾ ਹੁੰਦਾ ਬਚਪਨ ਤੋਂ ਹੀ ਹੁੰਦਾ। ਜੋ ਸਾਡੇ 'ਚ ਕਮੀਆਂ ਕਮਜ਼ੋਰੀਆਂ ਹੁੰਦੀਆਂ ਉਹ ਬਚਪਨ ਤੋਂ ਹੀ ਹੁੰਦੀਆਂ। ਸੋ ਮੇਰਾ ਉਦੋਂ ਇੱਕੋ ਹੀ ਮਕਸਦ ਸੀ ਕਿ ਮੈਂ ਕੁਛ ਬਣਨਾ ਆ। ਤੇ ਹੌਲੀ ਹੌਲੀ ਮੈਨੂੰ ਡਾਈਟ ਬਾਰੇ ਪਤਾ ਲੱਗਿਆ। ਡਾਈਟ ਮੈਂ ਖਾਣ ਦੇ ਨਾਲ ਇੱਕ ਸਾਲ ਬਾਅਦ ਇੱਕ ਫਗਵਾੜਾ 'ਚ ਕੰਪੀਟੀਸ਼ਨ ਹੋਇਆ, ਜ਼ਿਲ੍ਹਾ ਮੇਰਾ ਕਪੂਰਥਲਾ ਹੈਗਾ, ਬਾਡੀ ਬਿਲਡਿੰਗ ਦਾ ਕੰਪੀਟੀਸ਼ਨ ਹੋਇਆ ਡਿਸਟ੍ਰਿਕਟ ਲੈਵਲ ਦਾ, ਜਿਹਦੇ ਵਿੱਚ ਮੈਂ ਤਿੰਨ ਮੁੰਡਿਆਂ ਚੋਂ ਇੱਕ ਸਾਲ ਬਾਅਦ ਫਸਟ ਪਲੇਸ ਲੈ ਕੇ ਆ ਗਿਆ। ਉਸ ਟਾਈਮ ਮੇਰਾ ਗੋਲਡ ਮੈਡਲ, ਡਿਸਟ੍ਰਿਕਟ ਲੈਵਲ ਦਾ ਗੋਲਡ ਮੈਡਲ ਜਿਹੜਾ ਮੈਨੂੰ ਇੰਟਰਨੈਸ਼ਨਲ ਲੈਵਲ ਤੱਕ ਅੱਜ ਲੈ ਕੇ ਆ ਗਿਆ। ਉਸ ਤੋਂ ਬਾਅਦ ਹੌਲੀ ਹੌਲੀ ਮੈਂ ਦੇਖਿਆ ਕਿ ਬਾਡੀ ਬਿਲਡਿੰਗ ਜਿਹੜੀ ਆ ਇੱਕ ਬਹੁਤ ਮਹਿੰਗਾ ਫੀਲਡ ਆ, ਜਿਹਦੇ ਵਿੱਚ ਤੁਸੀਂ ਅਲੱਗ ਦੇਖ ਸਕਦੇ ਆ ਡਾਈਟ ਖਾ ਕੇ, ਐਕਸਰਸਾਈਜ਼ ਲਾ ਕੇ, ਪਰ ਇਹਦੇ ਵਿੱਚ ਤਰੱਕੀ ਕਰਨ ਲਈ ਮੈਨੂੰ ਕੋਈ ਅਲੱਗ ਰਾਹ ਅਪਣਾਉਣਾ ਪੈਣਾ। ਅਲੱਗ ਰਾਹ ਕਿੱਦਾਂ ਹੋਊਗਾ? ਕਹਿੰਦੇ ਅਲੱਗ ਦਿਖਣਾ ਤੇ ਅਲੱਗ ਕੰਮ ਕਰਨਾ ਪੈਣਾ। ਮੈਂ ਭੀੜ 'ਚ ਨਹੀਂ ਚੱਲਣਾ ਚਾਹੁੰਦਾ, ਭੀੜ ਨੂੰ ਆਪਣੇ ਨਾਲ ਚਲਾਉਣਾ ਚਾਹੁੰਦਾ, ਪਰ ਉਹਦੇ ਲਈ ਮੈਨੂੰ ਪਹਿਲਾਂ ਕੁਝ ਅਲੱਗ ਕਰਨਾ ਪੈਣਾ। ਸੋ ਬਾਡੀ ਬਿਲਡਿੰਗ 'ਚ ਅਸੀਂ ਇਹ ਸੁਣਦੇ ਹਾਂ ਕਿ ਸਾਨੂੰ vegetarian, ਨਾਨ vegetarian food ਜ਼ਿਆਦਾ ਖਾਣਾ ਪੈਣਾ, ਪਰ ਉਹ ਤਾਂ ਸਾਰੇ ਹੀ ਖਾਂਦੇ ਆ, ਮੈਂ ਅਲੱਗ ਕਿਉਂ ਨਾ ਕੁਝ ਕਰਾਂ? ਤੇ ਉਹਦੇ ਨਾਲ ਹੀ vegetarian ਬਣਨ ਦੇ ਨਾਲ ਨਾਲ ਮੇਰੇ ਮਨ ਦਾ ਖਿਆਲ ਆ ਉਹ, ਬਾਕੀ ਹਰ ਇੱਕ ਦੀ ਆਪਣੀ ਆਪਣੀ ਚੁਆਇਸ ਆ ਖਾਣ ਨੂੰ ਲੈ ਕੇ। ਕਹਿੰਦੇ ਕਿ ਚੋਰ ਨੇ ਚੋਰੀ ਕਰਨੀ, ਉਹਨੇ ਚੋਰੀ ਕਰਨ ਦੇ ਤਰੀਕੇ ਲੱਭ ਹੀ ਲੈਣੇ। ਜਿਹਨੇ NON-VEG ਖਾਣਾ ਉਹਨੇ ਉਹਨੂੰ ਚੰਗਾ ਕਹਿਣਾ, ਜਿਹਨੇ ਨਹੀਂ ਖਾਣਾ, ਹਰ ਇੱਕ ਦੀ ਆਪਣੀ ਆਪਣੀ ਉਹਦੇ 'ਚ ਸੋਚ ਆ। ਮੇਰੀ ਸੋਚ ਉਦੋਂ ਵੀ ਇਹ ਸੀ, ਅੱਜ ਵੀ ਇਹੀ ਆ ਕਿ ਮੈਂ ਕਿਸੇ ਨੂੰ ਜੀਵ ਹੱਤਿਆ ਕਰਕੇ ਕਿੱਦਾਂ ਅੱਗੇ ਆਊਂਗਾ, ਜੇ ਮੇਰੇ ਸਰੀਰ ਦੇ ਅੰਦਰ ਇੱਕ ਆਤਮਾ ਆ, ਸਾਡੇ ਸਾਰਿਆਂ ਦੇ ਸਰੀਰ ਦੇ ਅੰਦਰ ਇੱਕ ਰੂਹ ਵਸਦੀ ਆ। ਸਰੀਰ ਸਾਨੂੰ ਉਸ ਪਰਮਾਤਮਾ ਦੀ ਮਰਜ਼ੀ ਨਾਲ ਮਿਲਿਆ, ਪਰ ਇੱਦਾਂ ਹੀ ਉਹ ਜਾਨਵਰ ਆ ਕਿ ਉਸ ਜਾਨਵਰ ਨੂੰ ਮਾਰ ਕੇ ਮੈਂ ਰੋਜ਼ ਹੱਤਿਆ ਕਰੂੰਗਾ। ਇਹ ਮੇਰੀ ਸੋਚ ਆ, ਮੈਂ ਰੋਜ਼ ਹੱਤਿਆ ਕਰੂੰਗਾ, ਮੈਂ ਰੋਜ਼ ਖਾਊਂਗਾ, ਕੀ ਉਹਦੇ ਮਾਸ ਨਾਲ ਮੈਂ ਤਕੜਾ ਹੋ ਜਾਊਂਗਾ? ਸੋ ਮੈਂ ਉਦੋਂ vegetarian ਰਹਿ ਕੇ ਬਾਡੀ ਬਿਲਡਿੰਗ ਕਰਨੀ ਸਟਾਰਟ ਕੀਤੀ। ਹੌਲੀ ਹੌਲੀ ਮੈਂ state level, national level, state level 'ਚ ਮੈਂ ਨਾਲ ਨਾਲ ਆਪਣੀ ਪੜ੍ਹਾਈ ਵੀ ਜਿਹੜੀ ਆ ਉਹ ਜਾਰੀ ਰੱਖੀ। ਤੋ ਪੜ੍ਹਾਈ ਕਰਦੇ ਕਰਦਿਆਂ ਮੈਂ ਬੀਏ ਫਸਟ ਈਅਰ 'ਚ ਜਦੋਂ ਗਿਆ ਖਾਲਸਾ ਕਾਲਜ ਜਲੰਧਰ, ਉਸ ਟਾਈਮ ਮੇਰਾ ਆਲ ਇੰਡੀਆ ਇੰਟਰਵਰਸਿਟੀ ਕਾਲਜ ਦੇ ਜਿਹੜੇ ਚੈਂਪੀਅਨਸ਼ਿਪ ਹੁੰਦੇ ਸੀ, ਉਹਦੇ ਵਿੱਚ ਮੇਰਾ ਪਹਿਲੇ ਸਾਲ ਸਿਲਵਰ ਮੈਡਲ ਆਇਆ। ਉਸ ਤੋਂ ਬਾਅਦ ਅਗਲੇ ਸਾਲ ਮੇਰਾ ਗੋਲਡ ਮੈਡਲ ਆਉਂਦਾ ਆ। ਤੇ ਉਸ ਦੇ ਨਾਲ ਹੀ ਹੌਲੀ ਹੌਲੀ ਮੈਂ ਬੀਏ, ਬੀਪੀਐਡ, ਐਮਪੀਐਡ ਕਰਦਾ ਕਰਦਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਪਹਿਲੇ ਸਾਲ ਜਦੋਂ ਮੈਂ ਖੇਡਿਆ ਤਾਂ ਮੇਰਾ ਬਾਡੀ ਬਿਲਡਿੰਗ ਦੇ ਵਿੱਚ ਪੈਂਤੀ ਮੁੰਡਿਆਂ ਚੋਂ ਮੈਂ ਦਸਵੇਂ ਨੰਬਰ ਤੇ ਆਇਆ ਪਹਿਲੇ ਸਾਲ। ਉਸ ਤੋਂ ਬਾਅਦ ਅਗਲੇ ਸਾਲ ਜਦੋਂ ਮੈਂ ਆਪਣੀ ਐਮਪੀਐਡ ਕੰਪਲੀਟ ਕਰਦਾ ਹਾਂ ਤਾਂ ਮੇਰਾ ਜਿਹੜਾ ਪੈਂਤੀ ਮੁੰਡਿਆਂ ਚੋਂ ਸਿਲਵਰ ਮੈਡਲ ਆਇਆ ਆਲ ਇੰਡੀਆ ਯੂਨੀਵਰਸਿਟੀ ਵਿੱਚ। ਤੇ ਇਹਦੇ ਨਾਲ ਹੀ ਫਿਰ ਮੈਂ ਦੋ ਹਜ਼ਾਰ ਚੌਦਾਂ ਚ ਬਾਡੀ ਬਿਲਡਰ ਕੰਪੀਟੀਸ਼ਨ ਸੀਗਾ ਮਿਸਟਰ ਸਾਊਥ ਅਫਰੀਕਾ, ਉਹਦੇ ਵਿੱਚ ਮਿਸਟਰ ਵਰਲਡ ਦੀ ਚੈਂਪੀਅਨਸ਼ਿਪ ਸੀ, ਜਿਹੜੀ ਮੈਂ ਦੋ ਹਜ਼ਾਰ ਚੌਦਾਂ ਚ ਕੀਤੀ ਚੈਂਪੀਅਨਸ਼ਿਪ। ਉਹਦੇ ਵਿੱਚ ਮੇਰਾ ਫੋਰਥ ਮੈਡਲ ਆਇਆ। ਪਰ ਬਿਨਾਂ ਕਿਸੇ, ਜਦੋਂ ਮੈਂ ਇੰਟਰਨੈਸ਼ਨਲ ਸਪੋਰਟਸ ਗਿਆ ਆ, ਬਿਨਾਂ ਕਿਸੇ ਸਪੋਰਟ ਤੋਂ, ਬਿਨਾਂ ਕਿਸੇ ਵੀ, ਅੱਜ ਮੁੰਡੇ ਗੱਲ ਕਰਦੇ ਆ ਕਿ ਮੈਨੂੰ ਸਰਕਾਰ ਦੀ ਸਪੋਰਟ ਨਹੀਂ ਹੈਗੀ, ਮੈਨੂੰ ਫੈਮਿਲੀ ਦੀ ਸਪੋਰਟ ਨਹੀਂ ਹੈਗੀ, ਪਰ ਉਹਦੇ ਨਾਲ ਨਾਲ ਮੈਂ ਖੁਦ ਕੀ ਕਰ ਰਿਹਾ? ਮੈਨੂੰ ਆਪਣੇ ਮਾਪੇ ਨੂੰ ਸਮਝਾਉਣਾ ਪਿਆ। ਜਦੋਂ ਮੈਂ ਪਹਿਲਾਂ ਪਹਿਲਾਂ ਜਿਮ ਜਾਂਦਾ ਸੀ, ਇਹ ਸਰ ਗੱਲ ਹੈਗੀ ਆ ਦੋ ਹਜ਼ਾਰ ਪੰਜ ਦੀ, ਕਿ ਮੇਰੇ ਹੀ ਪਾਪਾ ਕਹਿੰਦੇ ਸੀ ਕਿਸੇ ਦੇ ਮਾਪਿਓ ਕਦੀ ਗਲਤ ਨਹੀਂ ਹੁੰਦੇ, ਸਾਨੂੰ ਜੰਮਣ ਵਾਲਾ ਗਲਤ ਨਹੀਂ ਹੋ ਸਕਦਾ। ਉਹਨੂੰ ਤੁਹਾਡੇ ਹਿਸਾਬ ਨਾਲ, ਤੁਹਾਡੀ ਜਨਰੇਸ਼ਨ ਦੇ ਗੈਪ ਦੇ ਹਿਸਾਬ ਨਾਲ ਤੁਹਾਡੀਆਂ ਜ਼ਰੂਰਤਾਂ ਨਹੀਂ ਪਤਾ, ਉਹਨਾਂ ਨੂੰ ਸਾਨੂੰ ਗਾਈਡ ਕਰਨਾ ਪੈਂਦਾ ਹੈ। ਮੇਰੇ ਪਾਪਾ ਖੁਦ ਕਹਿੰਦੇ ਸੀਗੇ ਕਿ ਜਿਮ ਦੇ ਵਿੱਚ, ਅਸੀਂ ਪੰਜਾਬੀ 'ਚ ਇੱਕ ਵਰਡ ਯੂਜ਼ ਕਰਦੇ ਹਾਂ ਕਿ ਜਿਮ ਦੇ ਵਿੱਚ ਮੰਡੀਰ ਜਾਂਦੀ, ਵਿਹਲੇ ਮੁੰਡੇ ਜਾਂਦੇ। ਤੇ ਅੱਜ ਮੇਰੇ ਹੀ ਪਾਪਾ ਮੇਰਾ ਜਿਮ ਦੇਖਦੇ ਆ, ਮੇਰੇ ਤਿੰਨ ਜਿਮ ਆ ਮੇਰੇ ਸ਼ਹਿਰ ਦੇ ਵਿੱਚ, ਅੱਜ ਉਹੀ ਸਾਰਾ ਕੁਝ ਦੇਖਦੇ ਆ। ਕਿਉਂ ਦੇਖਦੇ? ਕਿਉਂਕਿ ਮੈਂ ਉਹਨਾਂ ਨੂੰ ਸਮਝਾਇਆ। ਸਾਡਾ ਮੇਰੇ ਤੋਂ ਪਹਿਲਾਂ ਇੱਕ ਸਪੀਕਰ ਸੀਗੇ, ਉਹਨਾਂ ਗੱਲ ਕੀਤੀ ਜਨਰੇਸ਼ਨ ਗੈਪ ਦੀ। ਮੇਰਾ ਮੇਰੇ ਮਾਪਿਓ ਨਾਲ ਜਦੋਂ ਤੱਕ ਗੈਪ ਨਹੀਂ ਖਤਮ ਹੁੰਦਾ, ਤੁਹਾਡਾ ਵੀ ਜਦੋਂ ਤੱਕ ਤੁਹਾਡੇ ਮਾਪੇ ਨਾਲ ਗੈਪ ਨਹੀਂ ਖਤਮ ਹੁੰਦਾ, ਤੁਹਾਨੂੰ ਕੀ ਚਾਹੀਦਾ ਤੁਸੀਂ ਉਹਨਾਂ ਨੂੰ ਨਹੀਂ ਸਮਝਾ ਰਹੇ ਤੇ ਉਹ ਤੁਹਾਡਾ ਸਾਥ ਨਹੀਂ ਦੇਣਗੇ। ਅੱਜ ਫੇਸਬੁੱਕ ਆ ਗਈ, ਇੰਸਟਾਗ੍ਰਾਮ ਆ ਗਿਆ, ਸਨੈਪਚੈਟ ਆ ਗਿਆ, ਬਹੁਤ ਸਾਰੇ ਦੇ ਮਾਪਿਓ ਇਹ ਚੀਜ਼ਾਂ ਚਲਾਉਂਦੇ ਆ, ਯੂਜ਼ ਕਰਦੇ, ਪਰ ਕਿੱਥੋਂ ਕਰਦੇ? ਅਸੀਂ ਉਹਨਾਂ ਨੂੰ ਗਾਈਡ ਕੀਤਾ। ਮੇਰੇ ਪਾਪਾ ਤਿੰਨ ਸਾਲ ਪਹਿਲਾਂ ਫੇਸਬੁੱਕ ਨਹੀਂ ਯੂਜ਼ ਕਰਦੇ, ਅੱਜ ਉਹ ਛੱਡਦੇ ਨਹੀਂ ਫੇਸਬੁੱਕ, ਸਾਰਾ ਕੁਝ ਉੱਥੇ ਹੀ ਦੇਖਦੇ। ਅਸੀਂ ਉਹਨਾਂ ਨੂੰ ਸਮਝਾਇਆ। ਜੇ ਅਸੀਂ ਆਪਣੇ ਮਾਪਿਆਂ ਨੂੰ ਫੇਸਬੁੱਕ ਬਾਰੇ ਸਮਝਾ ਸਕਦੇ, ਮੈਂ ਬਾਡੀ ਬਿਲਡਿੰਗ ਬਾਰੇ ਕਿਉਂ ਨਹੀਂ ਗਾਈਡ ਕਰ ਸਕਦਾ ਸੀ? ਵੈਜ NON-VEG ਬਾਰੇ ਕਿਉਂ ਨਹੀਂ ਗਾਈਡ ਕਰ ਸਕਦਾ ਸੀ? ਸੋ ਉਹ ਕਰਦਿਆਂ ਕਰਦਿਆਂ ਸਰ ਮੈਂ ਦੋ ਹਜ਼ਾਰ ਸੋਲਾਂ ਦੇ ਵਿੱਚ ਪਹਿਲੀ ਵਾਰੀ ਮਿਸਟਰ ਏਸ਼ੀਆ ਚੈਂਪੀਅਨਸ਼ਿਪ ਹੋਈ, ਜਿਹੜੀ ਮੈਂ ਸਿੰਗਾਪੁਰ ਖੇਡੀ, ਉਹਦੇ ਵਿੱਚ ਮੇਰਾ ਫੋਰਥ ਮੈਡਲ ਆਇਆ। ਫਿਰ ਉਸੇ ਸਾਲ ਦੇ ਲਾਸਟ ਈਅਰ ਫਿਰ ਮੈਂ ਦੁਬਾਰਾ ਗਿਆ। ਤਕਰੀਬਨ ਚਾਰ ਤੋਂ ਪੰਜ ਸਾਲ ਮੈਂ ਇੰਟਰਨੈਸ਼ਨਲ ਇਵੈਂਟ 'ਚ ਪਾਰਟਿਸਿਪੇਸ਼ਨ ਕਰਦਾ ਰਿਹਾ, ਕਿਸ ਵਾਸਤੇ ਕਿ ਮੇਰਾ ਗੋਲਡ ਮੈਡਲ ਆਵੇ। ਇਹਦੇ ਵਿੱਚ ਕੋਈ ਸਰਕਾਰੀ ਸਪੋਰਟ ਨਹੀਂ, ਸਿਰਫ ਆਪਣੀ ਜੇਬ ਤੋਂ ਸਪੋਰਟ, ਆਪਣੇ ਕੰਮ ਤੋਂ ਸਪੋਰਟ। ਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਕ ਮੇਰਾ ਬਾਡੀ ਬਿਲਡਿੰਗ ਚੈਂਪੀਅਨਸ਼ਿਪ ਸੀਗੀ ਜਿਹੜੀ ਏਸ਼ੀਆ ਲੈਵਲ ਦੀ, ਉਹਦੇ ਵਿੱਚ ਬ੍ਰੌਂਜ਼ ਮੈਡਲ ਇੱਕ ਦਿਨ ਤੇ ਇੱਕ ਦਿਨ ਮੇਰਾ ਗੋਲਡ ਮੈਡਲ ਆਇਆ ਦੋ ਹਜ਼ਾਰ ਅਠਾਰਾਂ ਦੇ ਵਿੱਚ। ਉਹਦੇ ਨਾਲ ਹੀ ਮੈਂ ਆਪਣੀ ਬਾਡੀ ਬਿਲਡਿੰਗ ਨੂੰ ਕਲੋਜ਼ ਕਰਕੇ, ਜੋ ਮੈਂ ਸਟੋਰੀ ਬਹੁਤ ਲੰਬੀ ਆ, ਪਰ ਮੈਂ ਥੋੜਾ ਜਿਹਾ ਟਾਈਮ ਦੀ ਕਮੀ ਕਰਕੇ ਇਹਨੂੰ ਥੋੜਾ ਸ਼ਾਰਟ 'ਚ ਦੱਸ ਗਿਆ ਕਿ ਉਹਦੇ ਵਿੱਚ ਦੋ ਹਜ਼ਾਰ ਅਠਾਰਾਂ ਤੱਕ ਜਦੋਂ ਮੇਰਾ ਮੈਡਲ ਆਉਂਦਾ, ਮੈਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਤੇ ਮੈਂ ਇਹ ਦੇਖਿਆ ਕਿ ਮੈਂ ਆਪਣੇ ਪਿੰਡ ਲਈ, ਆਪਣੇ ਸ਼ਹਿਰ ਲਈ, ਆਪਣੇ ਦੇਸ਼ ਲਈ ਕੀ ਕਰ ਰਿਹਾ। ਤੇ ਮੈਂ ਇੱਕ ਬਾਡੀ ਬਿਲਡਿੰਗ ਫੈਡਰੇਸ਼ਨ ਜੁਆਇਨ ਕੀਤੀ, ਜਿਹਦਾ ਮੈਂ ਅੱਜ ਇੰਡੀਆ ਪ੍ਰੈਜ਼ੀਡੈਂਟ ਹਾਂ। ਤੇ ਹੁਣ ਤੱਕ ਮੈਂ ਤਕਰੀਬਨ ਬਾਰਾਂ ਸੌ ਬਾਡੀ ਬਿਲਡਰ ਅਦਰ ਕੰਟਰੀ 'ਚ ਪਾਰਟਿਸਿਪੇਸ਼ਨ ਕਰਵਾ ਚੁੱਕਿਆ।
ਤੇ ਇਹਦੇ ਇਹਦੇ ਨਾਲ ਹੀ ਮੈਂ ਆਪਣੀ ਪੜ੍ਹਾਈ ਵੀ ਬਿਲਕੁਲ ਜਾਰੀ ਰੱਖੀ, ਉਹਦੇ ਵਿੱਚ ਵੀ ਮੈਂ ਕੋਈ ਕਮੀ ਨਹੀਂ ਆਉਣ ਦਿੱਤੀ। ਪਰ ਕਮੀ ਆਈ ਕਿੱਥੇ? ਦੋ ਹਜ਼ਾਰ ਤਿੰਨ ਦੇ ਵਿੱਚ ਜਦੋਂ ਮੈਂ first time body building join ਕਰਦਾ ਹਾਂ, ਕਾਲਜ ਕਾਲਜ ਸਟਾਰਟ ਹੁੰਦਾ, ਸਕੂਲ ਖਤਮ ਹੁੰਦਾ ਆ, ਤੇ ਜਦੋਂ ਮੇਰੀ ਸਕੂਲ ਦੀ ਜਿਹੜੀ ਪੜ੍ਹਾਈ ਆ ਉਹ ਖਤਮ ਹੋਣ ਤੋਂ ਬਾਅਦ ਮੈਨੂੰ ਇੱਕ ਨਵਾਂ ਮਾਹੌਲ ਮਿਲਦਾ ਜੋ ਤੁਹਾਨੂੰ ਸਾਰਿਆਂ ਨੂੰ ਮਿਲਦਾ ਕਿ ਪਹਿਲਾਂ ਤਾਂ ਡਰੈਸ ਤੋਂ ਛੁਟਕਾਰਾ ਹੋਇਆ, ਪੀਰੀਅਡ ਦੀ ਕੋਈ ਟੈਨਸ਼ਨ ਨਹੀਂ, ਆਓ ਜਾਓ ਮਸਤੀ ਕਰੋ। ਤੇ ਮੈਂ ਇੱਕ ਕਲਾਸ ਕਰਨ ਲਈ ਤਕਰੀਬਨ ਸਰ ਦੋ ਸਾਲ ਦਾ ਸਮਾਂ ਲਾਇਆ। ਮੈਂ ਦੋ ਸਾਲ ਬੀਏ ਫਸਟ ਈਅਰ ਚੋਂ ਫੇਲ ਹੁੰਦਾ ਰਿਹਾ। ਤੇ ਮੈਂ ਘਰ ਆ ਕੇ ਕੀ ਕਹਿੰਦਾ ਸੀ, ਜੋ ਤੁਹਾਡੇ ਸਾਰਿਆਂ ਚੋਂ ਕੋਈ ਨਾ ਕੋਈ ਗੱਲ ਕਰਦਾ ਹੋਊਗਾ ਕਿ ਐਗਜ਼ਾਮ ਬਾਹਰੋਂ ਆਉਂਦਾ ਰਿਹਾ, ਐਗਜ਼ਾਮ ਬਾਹਰੋਂ ਆਉਂਦਾ ਰਿਹਾ। ਮੇਰੇ ਮਦਰ ਮੈਨੂੰ ਉਹਨਾਂ ਨੇ ਜਨਮ ਦਿੱਤਾ, ਮਾਂ ਨੂੰ ਆਪਣੇ ਪੁੱਤ ਦਾ ਪਤਾ ਹੁੰਦਾ ਕਿ ਇਹ ਕਿੰਨੇ ਕੁ ਪਾਣੀ 'ਚ ਆ। ਐਗਜ਼ਾਮ ਬਾਹਰੋਂ ਕਦੀ ਨਹੀਂ ਆਉਂਦਾ ਸੀਗਾ। ਮੇਰੇ ਮਦਰ ਨੇ ਮੈਨੂੰ ਪੁੱਛਿਆ ਕਿ ਤੂੰ ਐਗਜ਼ਾਮ ਦੇਣ ਗਿਆ ਸੀ? ਮੈਂ ਕਿਹਾ ਬਿਲਕੁਲ, ਮੈਂ ਜਾਂਦਾ ਸੀ ਐਗਜ਼ਾਮ ਦੇਣ, ਰੋਜ਼ ਜਾਂਦਾ ਸੀ, ਹਰ ਐਗਜ਼ਾਮ ਦਿੰਦਾ ਸੀ, ਪਰ ਤੂੰ ਪਾਸ ਕਿਉਂ ਨਹੀਂ ਹੋਇਆ? ਤੇਰੇ ਨਾਲ ਕੋਈ ਬੱਚੇ ਪਾਸ ਹੋਏ ਹੋਣਗੇ? ਮੈਂ ਕਿਹਾ ਬਿਲਕੁਲ ਹੋਏ, ਤਿੰਨ ਤੋਂ ਚਾਰ ਸਟੂਡੈਂਟ ਐਵਰੇਜ ਪਾਸ ਹੁੰਦੇ, ਬਾਕੀ ਉਸ ਟਾਈਮ ਅਸੀਂ ਉਹਨੂੰ ਕੰਪਾਰਟਮੈਂਟ ਕਹਿੰਦੇ ਸੀ, ਅੱਜ ਪਤਾ ਨਹੀਂ ਉਹਨੂੰ ਕੀ ਕਹਿੰਦੇ ਆ, ਕਿ ਕੋਈ ਕਿਸੇ ਦੇ ਕਿਸੇ ਸਬਜੈਕਟ 'ਚ ਨੰਬਰ ਘੱਟ ਆਏ, ਕਿਸੇ ਦੇ ਕਿਸੇ 'ਚੋਂ। ਤੇ ਐਗਜ਼ਾਮੀਨਰ ਜਿਹਨੇ ਪੇਪਰ ਪਾਇਆ ਸੀ ਉਹ ਵੀ ਇੱਕ ਇਨਸਾਨ ਹੀ ਸੀ ਤੁਹਾਡੇ ਵਰਗਾ। ਤੁਸੀਂ ਇਹ ਕਿਉਂ ਨਹੀਂ ਮੰਨਦੇ ਕਿ ਤੁਸੀਂ ਬੇਟਾ ਜੀ ਕਿਤਾਬਾਂ ਹੀ ਨਹੀਂ ਲਈਆਂ, ਪਾਸ ਕਿੱਥੋਂ ਹੋਣਾ ਸੀ? ਮੈਂ ਦੋ ਸਾਲ ਸਰ ਕਿਤਾਬਾਂ ਹੀ ਨਹੀਂ ਖਰੀਦੀਆਂ, ਉਹ ਮੇਰੀ ਗਲਤੀ ਸੀ। ਤੀਸ ਤੀਸਰੇ ਸਾਲ ਮੈਂ ਕਿਤਾਬਾਂ ਖਰੀਦਦਾ, ਬੁੱਕਸ ਲੈਂਦਾ, ਪੜ੍ਹਦਾ ਆ। ਜਿਹੜਾ ਬੱਚਾ ਪੰਜ ਸੌ ਸੱਠ ਚੋਂ ਤਿੰਨ ਨੰਬਰ ਲੈਂਦਾ, ਉਸ ਤੋਂ ਬਾਅਦ ਉਹ ਪੈਂਹਠ ਪਰਸੈਂਟ ਲੈ ਕੇ ਪਾਸ ਹੁੰਦਾ ਆ। ਤੇ ਉਸ ਤੋਂ ਬਾਅਦ ਮੈਂ B A first year, B P Ed, M P Ed, masters, ਤੇ ਹੁਣ ਮੈਂ ਫਿਜ਼ੀਕਲ ਐਜੂਕੇਸ਼ਨ ਤੇ ਪੀ ਐਚ ਡੀ ਕਰ ਰਿਹਾ। ਸੋ ਉਹਦੇ ਵਿੱਚ ਗਲਤੀ ਮੇਰੀ ਸੀਗੀ। ਜੇ ਅਸੀਂ ਕਾਮਯਾਬ ਨਹੀਂ ਹੁੰਦੇ, ਅਸੀਂ ਫੇਲ ਹੋ ਰਹੇ ਹਾਂ, ਉਹ ਗਲਤੀ ਤੁਹਾਡੀ ਆ ਸਾਰਿਆਂ ਦੀ। ਹੋਰ ਗਲਤੀ ਅਸੀਂ ਆਪਣੀ ਗਲਤੀ ਮੰਨਦੇ ਨਹੀਂ। ਇੱਦਾਂ ਹੀ ਸਰ ਇੱਕ ਕੰਪੀਟੀਸ਼ਨ ਹੋ ਰਿਹਾ, ਐਜ਼ ਏ ਮੈਂ ਜੱਜ ਹੁਣ ਬਾਡੀ ਬਿਲਡਿੰਗ ਇਵੈਂਟ 'ਚ ਜਾਂਦਾ ਆ, ਇੰਟਰਨੈਸ਼ਨਲ ਲੈਵਲ ਤੇ ਵੀ ਤਾਂ ਇੰਡੀਆ ਦੇ ਵਿੱਚ ਵੀ ਕੰਪੀਟੀਸ਼ਨ ਹੋ ਰਿਹਾ, ਤਾਂ ਮੇਰੇ ਨਾਲ ਮੇਰੇ ਕੁਲੀਗਸ ਵੀ ਹੁੰਦੇ ਆ। ਤਾਂ ਚੈਂਪੀਅਨਸ਼ਿਪ ਹੁੰਦਿਆਂ ਦੌਰਾਨ ਸਟੇਜ ਤੇ ਇੱਕ ਲੜਕਾ ਕਹਿ ਰਿਹਾ ਕਿ ਸਰ ਮੇਰਾ ਗੋਲਡ ਮੈਡਲ ਸੀਗਾ, ਤੁਸੀਂ ਮੈਨੂੰ ਬ੍ਰੌਂਜ਼ ਕਿਉਂ ਦਿੱਤਾ? ਜਦ ਕਿ ਹਰ ਮਾਂ ਦਾ ਪੁੱਤ ਘਰੋਂ ਗੋਲਡ ਮੈਡਲ ਲੈਣ ਹੀ ਆਉਂਦਾ ਹੈ, ਹਰ ਇੱਕ ਕੋਈ ਮਿਹਨਤ ਕਰਦਾ ਹੈ, ਪਰ ਉਹਨੂੰ ਆਪਣੀ ਕਮੀ ਨਹੀਂ ਪਤਾ। ਜਦੋਂ ਅਸੀਂ ਬਾਡੀ ਬਿਲਡਿੰਗ ਕਰਵਾਉਂਦੇ ਆ, ਪੋਜ਼ ਹੁੰਦੇ ਆ ਉਹਦੇ ਵਿੱਚ। ਬਾਡੀ ਬਿਲਡਿੰਗ ਇੱਕ ਕਲਾ ਆ, ਇੱਕ ਆਰਟ ਆ। ਉਹ ਇਕੱਲਾ ਬਾਡੀ ਬਿਲਡਿੰਗ ਬਾਈਸੈਪ ਵੱਡਾ ਹੋਣਾ, ਚੈਸਟ ਵੱਡੀ ਹੋਣੀ ਨਹੀਂ, ਬਾਡੀ ਦੀ ਪ੍ਰੋਪੋਰਸ਼ਨਲ ਸਿਮਟਰੀ ਹੋਣੀ, ਬਾਡੀ ਦੇ ਵਿੱਚ ਲੀਨ ਵੀ ਹੋਣਾ, ਮਸਲ ਮਾਸ ਵੀ ਹੋਣਾ, ਬੈਕ ਦੇ ਮਸਲ ਹੋਣਾ, ਫਰੰਟ ਦੇ ਮਸਲ ਹੋਣਾ। ਹਰ ਇੱਕ ਨੂੰ ਆਪਣਾ ਫਰੰਟ ਸਾਹਮਣੇ ਸਹੀ ਦਿਖਦਾ। ਹੁਣ ਜਿਹੜਾ ਗੋਲਡ ਮੈਡਲ ਆ ਰਿਹਾ ਸੀ ਉਹਦੀ ਓਵਰਆਲ ਬਾਡੀ ਸਹੀ ਸੀ, ਜਿਹੜਾ ਬ੍ਰੌਂਜ਼ ਮੈਡਲ ਆ ਰਿਹਾ ਸੀਗਾ ਉਹ ਇੱਕ ਸਾਲ ਬ੍ਰੌਂਜ਼ ਆਇਆ, ਜਦੋਂ ਉਹਨੂੰ ਉਹਦੀ ਗਲਤੀ ਦੱਸੀ ਗਈ, ਤੇਰੇ ਬੇਟਾ ਬੈਕ ਦੇ ਮਸਲ ਕਲੀਅਰ ਨਹੀਂ ਸੀਗੇ, ਤੇਰੇ ਹੈਮਸਟ੍ਰਿੰਗ, ਤੇਰੇ ਗਲੂਟਸ ਨਹੀਂ ਕਲੀਅਰ ਸੀਗੇ, ਤੂੰ ਇਸ ਕਰਕੇ ਉਹਦੇ ਵਿੱਚ ਬ੍ਰੌਂਜ਼ ਮੈਡਲ ਲਿਆ। ਤੇ ਜਦੋਂ ਉਹ ਕੰਮ ਕਰਦਾ ਹੈ ਉਹਦੇ ਤੇ, ਉਹੀ ਬੱਚਾ ਅਗਲੇ ਸਾਲ ਗੋਲਡ ਮੈਡਲ ਲੈਂਦਾ। ਸਾਡੀ ਵੀ ਸਾਰਿਆਂ ਦੀ ਇਹੀ ਗਲਤੀ ਹੁੰਦੀ, ਇਹੀ ਫਾਲਟ ਹੁੰਦਾ ਕਿ ਅਸੀਂ ਆਪਣੀ ਗਲਤੀ ਕਦੀ ਨਹੀਂ ਮੰਨਦੇ। ਜਦੋਂ ਅਸੀਂ ਕਾਮਯਾਬ ਨਹੀਂ ਹੋ ਰਹੇ, ਸਾਡੀ ਗਲਤੀ ਆ ਉਹਦੇ ਵਿੱਚ ਅਸੀਂ ਉੱਤੇ ਕੰਮ ਕਰਨਾ ਹੈ। ਤਾਂ ਅਸੀਂ ਉਹਦੇ ਤੇ ਜਦੋਂ ਕੰਮ ਕਰਦੇ ਆ, ਇਨਸਾਨ ਦੀ ਇੱਕ ਈਗੋ ਆ, ਈਗੋ ਨੂੰ ਜਦੋਂ ਖਤਮ ਨਹੀਂ ਕਰਦਾ ਕਿ ਮੈਂ ਗਲਤ ਆ, ਜਦੋਂ ਅਸੀਂ ਗਲਤ ਮੰਨ ਗਏ, ਉੱਤੇ ਅਸੀਂ ਕੰਮ ਕਰਾਂਗੇ। ਹੁਣ ਅਸੀਂ ਥੋੜੀ ਜਿਹੀ ਗੱਲ ਬਾਡੀ ਬਿਲਡਿੰਗ ਕਰ ਲੈਂਦੇ, ਬਾਡੀ ਬਿਲਡਿੰਗ ਬਾਰੇ। ਅੱਜ ਹਰ ਬੰਦਾ ਫਿਟ ਰਹਿਣਾ ਚਾਹੁੰਦਾ, ਮੈਂ ਵੀ ਫਿਟ ਰਹਿਣਾ ਚਾਹੁੰਦਾ, ਤੁਸੀਂ ਵੀ ਫਿਟ ਰਹਿਣਾ ਚਾਹੁੰਦੇ, ਪਰ ਇੱਥੇ ਇਹ ਸਮਝਿਆ ਜਾਂਦਾ ਹੈ ਕਿ ਜਿਹੜਾ ਬੰਦਾ ਜਿਮ ਜਾਂਦਾ ਆ ਉਹ ਬਾਡੀ ਬਿਲਡਰ ਆ। ਬਾਡੀ ਬਿਲਡਿੰਗ ਇੱਕ ਸਪੋਰਟਸ ਆ, ਜਿੱਦਾਂ ਬਾਕੀ ਸਪੋਰਟਸ ਆ। ਫਿਟਨੈਸ ਇੱਕ ਫਿਟ ਰਹਿਣਾ, ਤੁਹਾਡਾ ਹਾਰਟ ਸਹੀ ਕੰਮ ਕਰਦਾ, ਤੁਹਾਡੀਆਂ ਕਿਡਨੀਆਂ ਸਹੀ ਕੰਮ ਕਰਦੀਆਂ, ਤੁਹਾਨੂੰ ਕੋਈ ਡਿਜ਼ੀਜ਼ ਨਹੀਂ ਹੈਗੀ, ਤੁਹਾਡੇ ਓਵਰ ਫੈਟ ਨਹੀਂ ਹੈਗੀ, ਉਹਨੂੰ ਅਸੀਂ ਫਿਟਨੈਸ ਕਹਿ ਦਿੰਦੇ ਆ। ਤੇ ਫਿਟਨੈਸ ਕਰਨ ਲਈ ਤੁਹਾਨੂੰ ਬਾਡੀ ਬਿਲਡਿੰਗ ਵਰਗੀਆਂ ਐਕਟੀਵਿਟੀਜ਼, ਭਾਵ ਕਿ ਉਹਦੇ ਵਰਗੇ ਕੋਈ ਸਪਲੀਮੈਂਟ, ਕੋਈ ਮੈਡੀਸਨ, ਕੋਈ ਸਟੀਰੋਇਡ, ਇਦਾਂ ਦਾ ਕੁਝ ਲੈਣ ਦੀ ਜ਼ਰੂਰਤ ਨਹੀਂ ਹੈਗੀ। ਦੋਨੇ ਇੱਕੋ ਛੱਤ ਥੱਲੇ ਹੋ ਰਹੀਆਂ। ਅਸੀਂ ਯੂਨੀਵਰਸਿਟੀ ਵਿੱਚ ਤੁਸੀਂ ਸਾਰਾ ਸਾਰੇ ਕੋਰਸਿਸ ਕਰਵਾ ਰਹੇ, ਪਰ ਹਰ ਇੱਕ ਦੀ ਇੱਕ ਜ਼ਰੂਰਤ ਆ, ਹਰ ਇੱਕ ਦੀ ਅਹਿਮੀਅਤ ਆ। ਹੁਣ ਇੱਕ ਸਕੂਲ ਦੇ ਵਿੱਚ ਦਸ ਕਲਾਸਾਂ ਆ, ਪਰ ਉਹ ਪਹਿਲੀ, ਦੂਸਰੀ, ਤੀਸਰੀ, ਹਰ ਇੱਕ ਦੀ ਆਪਣੀ ਆਪਣੀ ਇੰਪੋਰਟੈਂਸ ਆ। ਇੱਦਾਂ ਹੀ ਬਾਡੀ ਬਿਲਡਿੰਗ ਤੇ ਜਿਹੜੀ ਫਿਟਨੈਸ ਆ, ਦੋਨੇ ਇੱਕੋ ਛੱਤ ਥੱਲੇ ਹੋ ਰਹੀਆਂ ਆ, ਪਰ ਦੋਨਾਂ ਦਾ ਜਿਹੜਾ ਜਿਹੜਾ ਅੱਗੇ ਕੰਮ ਆ ਅਲੱਗ-ਅਲੱਗ ਆ। ਹੁਣ ਜਦੋਂ ਅਸੀਂ ਜਿਮ ਜਾਂਦੇ ਆ, ਹਰ ਬੰਦਾ ਇਹ ਸੋਚਦਾ ਕਿ ਪ੍ਰੋਟੀਨ ਜਿਹੜੀ ਆ ਉਹ ਸ਼ਾਇਦ ਮੈਨੂੰ ਹਾਰਮ ਕਰੂਗੀ, ਨੁਕਸਾਨ ਕਰੂਗੀ। ਜਦੋਂ ਪ੍ਰੋਟੀਨ ਦੀ ਗੱਲ ਆਉਂਦੀ ਆ, ਸਾਡੇ ਦਿਮਾਗ ਦੇ ਵਿੱਚ ਪ੍ਰੋਟੀਨ ਵਾਲਾ, ਪੰਜਾਬੀ ਚ ਕਹਾਂ ਤੇ ਡੱਬਾ ਘੁੰਮਣ ਲੱਗ ਪੈਂਦਾ ਕਿ ਮੈਨੂੰ ਪ੍ਰੋਟੀਨ ਉਹ ਖਾਣੀ ਪੈਣੀ। ਪਰ ਪਰ ਅਸੀਂ ਪ੍ਰੋਟੀਨ ਸਾਰੇ ਖਾਂਦੇ ਆ, ਫੂਡ ਤੋਂ ਖਾਂਦੇ ਆ, ਤੇ ਪ੍ਰੋਟੀਨ ਹੀ ਸਾਡੀ ਬਾਡੀ ਦਾ ਬੇਸ ਆ। ਉਸ ਤੋਂ ਬਿਨਾਂ ਸਾਡੀ ਬਾਡੀ ਨਹੀਂ ਚੱਲ ਸਕਦੀ। ਜ਼ਰੂਰੀ ਨਹੀਂ ਬਾਡੀ ਬਿਲਡਰ ਹੀ ਇੱਕ ਪ੍ਰੋਟੀਨ ਖਾਂਦਾ ਹੈ। ਹਰ ਇਨਸਾਨ, ਜਿੰਨੇ ਤੁਸੀਂ ਵੀ ਬੈਠੇ ਆ, ਤੁਸੀਂ ਵੀ ਸਾਰੇ ਪ੍ਰੋਟੀਨ ਦੇ ਨਾਲ ਹੀ ਚੱਲਦੇ ਆ। ਪ੍ਰੋਟੀਨ ਤੁਹਾਡੀ ਬਾਡੀ ਦੇ ਵਿੱਚ ਸੈੱਲ, ਟਿਸ਼ੂ, ਮਸਲ ਬਣਾਉਂਦੀ ਹੈ, ਜਿਹਦੇ ਨਾਲ ਅਸੀਂ ਸਾਰਾ ਦਿਨ, ਹੁਣ ਮੈਂ ਬੋਲ ਵੀ ਰਿਹਾ ਆ ਤੇ ਚੱਲ ਵੀ ਰਿਹਾ, ਪ੍ਰੋਟੀਨ ਦੀ ਹੀ ਅਹਿਮੀਅਤ ਆ। ਥੋੜੀ ਦੇਰ ਬਾਅਦ ਮੇਰੀ ਐਨਰਜੀ ਲੋ ਹੋਣੀ ਸ਼ੁਰੂ ਹੋ ਜਾਣੀ। ਤੁਸੀਂ ਬੈਠੇ ਜੇ ਸੁਣ ਵੀ ਰਹੇ ਆ ਤਾਂ ਤੁਹਾਡੇ ਤੇ ਵੀ ਉਹ ਪ੍ਰੋਟੀਨ ਹੀ ਕੰਮ ਕਰਦੀ ਆ। ਫੋਰ ਐਗਜ਼ਾਮਪਲ, ਕਿਸੇ ਨੂੰ ਡੇਂਗੂ ਹੁੰਦਾ, ਉਹਦੇ ਪਲੇਟਲੈਟਸ ਘਟ ਜਾਂਦੇ। ਉਹ ਕਾਹਤੋਂ ਘਟਦੇ ਆ? ਕਿ ਬਾਡੀ ਦੀ ਇਮਿਊਨਿਟੀ ਲੋ ਹੋ ਗਈ। ਤਾਂ ਡਾਕਟਰ ਤੁਹਾਨੂੰ ਕੀ ਰეკਮੈਂਡ ਕਰਦਾ ਆ? ਪ੍ਰੋਟੀਨ ਵਾਲੀਆਂ ਚੀਜ਼ਾਂ, ਜਿਨ੍ਹਾਂ 'ਚ ਪ੍ਰੋਟੀਨ ਜ਼ਿਆਦਾ ਹੈ। ਉਦੋਂ ਸਾਨੂੰ ਜਿਹੜੇ ਬੰਦੇ ਨੂੰ ਡੇਂਗੂ ਹੋਇਆ ਜਾਂ ਕੋਈ ਟਾਈਫਾਇਡ ਹੋਇਆ ਜਾਂ ਜਿਹਦੇ ਸੈੱਲ ਘਟਦੇ, ਜਿਹਨੂੰ ਪੰਜਾਬੀ 'ਚ ਕਹਿੰਦੇ, ਉਹ ਅ, ਅਸਲੀਅਤ 'ਚ ਪਲੇਟਲੈਟਸ ਘਟਦੇ ਆ, ਉਹ ਪ੍ਰੋਟੀਨ ਦੀ ਅਹਿਮੀਅਤ ਸਮਝ ਸਕਦਾ। ਜਿਮ ਜਾਂਦਾ ਬੰਦਾ ਹਰ ਜਿਹੜਾ ਉਹ ਬਾਡੀ ਬਿਲਡਰ ਨਹੀਂ ਬਣ ਸਕਦਾ। ਬਾਡੀ ਬਿਲਡਿੰਗ ਇੱਕ ਕਲਾ ਆ, ਇੱਕ ਸਪੋਰਟਸ ਆ। ਇਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਮੈਡੀਸਨ, ਸਟੀਰੋਇਡ, ਬਲੱਡ ਟੈਸਟ ਤੱਕ ਹਰ ਚੀਜ਼ ਕਰਵਾਉਣੀ ਪੈਂਦੀ ਹੈ। ਇਹ ਇੱਕ ਟੋਟਲੀ ਟੋਟਲੀ ਸਾਇੰਸ ਆ ਤੇ ਸਾਇੰਸ ਨਾਲ ਤੁਹਾਨੂੰ ਵੀ ਸਾਇੰਟਿਸਟ ਬਣਨਾ ਪੈਣਾ। ਸੋ ਅਸੀਂ ਜੇ ਅੱਜ ਇੱਥੇ ਖੜੇ ਆ, ਤੁਸੀਂ ਸੁਣ ਰਹੇ ਆ, ਤੁਹਾਡੀ ਫਿਟਨੈਸ ਹੀ ਆ। ਜੇ ਮੈਂ ਫਿਟ ਨਹੀਂ ਹੋਊਂਗਾ ਜਾਂ ਤੁਸੀਂ ਫਿਟ ਨਹੀਂ ਹੋਵੋਗੇ, ਤੁਸੀਂ ਨਾ ਸਕੂਲ ਜਾ ਸਕਦੇ, ਨਾ ਪੜ੍ਹਾ ਸਕਦੇ, ਨਾ ਕੋਈ ਸੋਚ ਸਕਦੇ। ਉਹਦੇ ਲਈ ਸਾਨੂੰ ਜ਼ਰੂਰੀ ਹੈਗਾ ਕਿ ਅਸੀਂ ਆਪਣੀ ਫਿਟਨੈਸ ਨੂੰ ਬਰਕਰਾਰ ਰੱਖੀਏ। ਸਭ ਤੋਂ ਪਹਿਲਾਂ ਅਵੋਇਡ ਕਰੀਏ ਆਪਣਾ ਖਾਣਾ, ਕਿਉਂਕਿ ਮੈਂ ਬਾਡੀ ਬਿਲਡਿੰਗ ਨਾਲ ਜੁੜਿਆ, ਫਿਟਨੈਸ ਨਾਲ ਜੁੜਿਆ, ਮੈਂ ਉਹੀ ਹੀ ਗੱਲ ਕਰੂੰਗਾ। ਮੈਨੂੰ ਸਾਰੇ ਹੀ ਬਾਡੀ ਬਿਲਡਰ ਲੱਗਣੇ ਆ ਤੇ ਸਾਰੇ ਹੀ ਫਿਟ ਲੱਗਣੇ, ਤੇ ਮੇਰਾ ਆਪਣਾ ਵੀ ਏਮ ਆ ਮੈਂ ਸਾਰਿਆਂ ਨੂੰ ਫਿਟ ਰੱਖਾਂ, ਕਿਉਂਕਿ ਜੇ ਮੈਂ ਫਿਟ ਰਹੂੰਗਾ, ਅਸੀਂ ਖੁਦ ਫਿਟ ਰਵਾਂਗੇ, ਤਾਂ ਸਾਡੇ ਨਾਲ ਸਾਡਾ ਪਿੰਡ, ਸਾਡਾ ਪੰਜਾਬ, ਸਾਡਾ ਸ਼ਹਿਰ ਹਮੇਸ਼ਾ ਫਿਟ ਰਹੂਗਾ। ਸੋ ਅਸੀਂ ਜਦੋਂ ਜਿਮ ਜਾਂਦੇ ਆ, ਜ਼ਰੂਰੀ ਨਹੀਂ ਹੈਗਾ ਕਿ ਅਸੀਂ ਹਾਰਡਕੋਰ ਐਕਸਰਸਾਈਜ਼ ਲਾਉਣੀ ਆ, ਜ਼ਰੂਰੀ ਨਹੀਂ ਹੈਗਾ ਅਸੀਂ ਸਪਲੀਮੈਂਟ ਖਾਣੇ ਆ, ਜ਼ਰੂਰੀ ਨਹੀਂ ਹੈਗਾ ਅਸੀਂ ਕਿਸੇ ਦੇ ਪਿੱਛੇ ਲੱਗ ਕੇ ਮੈਡੀਸਨ, ਸਟੀਰੋਇਡ ਯੂਜ਼ ਕਰਨੇ। ਪਹਿਲਾਂ ਤੁਸੀਂ ਜਿਮ ਜਾਣਾ ਜ਼ਰੂਰ ਸ਼ੁਰੂ ਕਰੋ, ਕਿਉਂਕਿ ਜਿਮ ਜਾਣ ਦੇ ਨਾਲ ਹੀ ਈਵਨ ਤੁਹਾਡੀ ਬਾਡੀ ਨਹੀਂ, ਤੁਹਾਡਾ ਬ੍ਰੇਨ ਵੀ ਤਾਂ ਹੀ ਫਿੱਟ ਰਹਿੰਦਾ ਹੈ, ਤੁਹਾਨੂੰ ਬਿਮਾਰੀਆਂ ਤੋਂ ਵੀ ਤਾਂ ਹੀ ਨਿਜਾਤ ਮਿਲਦੀ ਆ। ਅਸੀਂ ਇੱਕ ਦੋ ਬੰਦੇ ਬੈਠੇ ਮੀਟਿੰਗ ਕਰ ਰਹੇ ਹਾਂ। ਸਾਡੀ ਮੀਟਿੰਗ ਕਦੋਂ ਸਕਸੈਸਫੁਲ ਹੋਊਗੀ, ਕਦੋਂ ਕਾਮਯਾਬ ਹੋਊਗੀ? ਕਿ ਜਦੋਂ ਸਾਨੂੰ ਕਿਸੇ ਵੀ ਤਰੀਕੇ ਦੀ ਕੋਈ ਡਿਸਟਰਬੈਂਸ ਨਹੀਂ ਹੋਊਗੀ। ਡਿਸਟਰਬੈਂਸ ਤੋਂ ਭਾਵ ਕਿ ਬਾਹਰੋਂ ਆਵਾਜਾਈ ਨਹੀਂ ਹੋਊਗੀ, ਕੋਈ ਫੋਨ ਕਾਲ ਨਹੀਂ ਆਉਣਗੀਆਂ। ਇੱਦਾਂ ਸਾਡੀ ਬਾਡੀ ਆ, ਬਾਡੀ ਕੰਮ ਕਦੋਂ ਕਰੂਗੀ, ਸਰੀਰ ਕੰਮ ਕਦੋਂ ਕਰੂਗਾ? ਜਦੋਂ ਸਰੀਰ ਫਿੱਟ ਆ, ਸਰੀਰ ਨੂੰ ਕੋਈ ਬਿਮਾਰੀ ਨਹੀਂ। ਤੁਸੀਂ ਜੌਬ ਡਿਊਟੀ ਕਦੋਂ ਕਰੋਗੇ, ਪੜ੍ਹੋਗੇ ਕਦੋਂ, ਜਿਮ ਕਦੋਂ ਜਾਓਗੇ? ਜਦੋਂ ਤੁਹਾਡਾ ਸਰੀਰ ਫਿੱਟ ਆ। ਉਹਦੇ ਲਈ ਸਾਨੂੰ ਸਿਰਫ ਤੇ ਸਿਰਫ ਜ਼ਰੂਰੀ ਆ ਕਿ ਸਭ ਤੋਂ ਪਹਿਲਾਂ ਆਪਣਾ ਜਿਹੜਾ ਫੂਡ ਆ ਉਹਦੀ ਚੋਇਸ ਕਰਨੀ। ਫੂਡ ਵਿੱਚ ਪ੍ਰੋਸੈਸ ਫੂਡ ਘੱਟ ਤੋਂ ਘੱਟ ਹੋਵੇ, ਖੰਡ ਨਮਕ ਦੀ ਜਿਹੜੀ ਮਾਤਰਾ ਹੈ ਉਹ ਬੈਲੈਂਸ ਹੋਵੇ, ਤੇ ਜਿਮ ਜਿਹੜਾ ਹੈਗਾ ਤੁਸੀਂ ਤਕਰੀਬਨ ਤਕਰੀਬਨ ਆਪਣੀ ਲਾਈਫ ਦਾ ਇੱਕ ਰੂਟੀਨ ਬਣਾਓ, ਕਿਉਂਕਿ ਜੇ ਤੁਸੀਂ ਨਹਾਉਣਾ ਧੋਣਾ ਖਾਣਾ ਪੀਣਾ ਆ, ਉੱਦਾਂ ਹੀ ਤੁਹਾਡਾ ਜਿਮ ਵੀ ਜ਼ਰੂਰੀ ਆ। ਤੁਹਾਡਾ ਸਰੀਰ ਸਭ ਤੋਂ ਜ਼ਰੂਰੀ ਆ, ਕਿਉਂਕਿ ਇਹ ਸਰੀਰ ਨੂੰ ਸਾਂਭਣਾ ਵੀ ਇੱਕ ਤਪੱਸਿਆ ਹੀ ਹੈ, ਕਿਉਂਕਿ ਮੈਨੂੰ ਮੇਰੀ ਮਰਜ਼ੀ ਨਾਲ ਨਹੀਂ ਮਿਲਿਆ। ਮੈਂ ਆਦਮੀ ਬਣਿਆ ਜਾਂ ਕੋਈ ਮੇਲ ਆ ਜਾਂ ਕੋਈ ਫੀਮੇਲ ਆ, ਜਾਂ ਮੇਰੇ ਤੋਂ ਪਹਿਲਾਂ ਸਪੀਕਰ ਸੀਗੇ ਜਿਹੜੇ, ਹਰ ਇੱਕ ਇਨਸਾਨ ਉਸ ਪਰਮਾਤਮਾ ਦੀ ਮਰਜ਼ੀ ਨਾਲ ਆਇਆ, ਤੇ ਉਸ ਸਰੀਰ ਨੂੰ ਸਾਂਭਣਾ ਸਾਡਾ ਫਰਜ਼ ਆ। ਤੇ ਸਾਂਭਣ ਲਈ ਅਸੀਂ ਕਹਿੰਦੇ ਕਿ ਅਸੀਂ ਗੁਰਦੁਆਰੇ ਜਾਣਾ, ਤੇ ਗੁਰਦੁਆਰੇ ਵੀ ਅਸੀਂ ਤਾਂ ਹੀ ਜਾਵਾਂਗੇ, ਮੰਦਿਰ ਵੀ ਤਾਂ ਹੀ ਜਾਵਾਂਗੇ ਜੇ ਮੈਂ ਫਿੱਟ ਹਾਂ। ਜੇ ਮੈਂ ਬਿਮਾਰ ਆ ਤਾਂ ਮੈਂ ਤਾਂ ਆਪਣਾ ਆਪ ਨਹੀਂ ਸਾਂਭ ਰਿਹਾ, ਮੈਂ ਬਾਣੀ ਕੀ ਪੜ੍ਹੂੰਗਾ, ਮੈਂ ਪਰਮਾਤਮਾ ਨੂੰ ਕੀ ਯਾਦ ਰੱਖੂੰਗਾ, ਮੈਂ ਜਿਮ ਕਿੱਥੋਂ ਜਾਊਂਗਾ ਜਾਂ ਮੈਂ ਬਾਡੀ ਕਿੱਥੋਂ ਬਣਾਊਂਗਾ? ਜ਼ਰੂਰੀ ਆ ਉਹਦੇ ਲਈ ਸਾਨੂੰ ਸਿਰਫ ਤੇ ਸਿਰਫ ਆਪਣੀ ਬਾਡੀ, ਆਪਣੇ ਸਰੀਰ ਤੇ ਕੰਮ ਕਰਨਾ। ਸੋ thank you sir, ਤੁਹਾਡਾ ਸਮਾਂ ਦਿੱਤਾ, ਬੜਾ ਅੱਛਾ ਲੱਗਿਆ। Thank you ਜੀ, thank you.